ਅੱਜ ਇਹ ਚੱਲਦਾ ਫਿਰਦਾ ਦਫ਼ਤਰ, ਐਮਐਲਏ ਦਾਖਾ ਦਾ ਚੱਲਦਾ ਫਿਰਦਾ ਦਫ਼ਤਰ, ਤਾਂ ਕਿ ਦਾਖਾ ਹਲਕੇ ਦੇ ਜਿੰਨੇ ਵੀ ਨਿਵਾਸੀ ਆ, ਉਹਨਾਂ ਨੂੰ ਆਪਣੇ ਆਪਣੇ ਘਰਾਂ 'ਚ ਬੈਠੇ ਸਹੂਲਤਾਂ ਮਿਲ ਸਕਣ। ਜੋ ਜੋ ਉਹਨਾਂ ਦੇ ਕੰਮ ਆ, ਉਹ ਆਪਣੇ ਹੀ ਉੱਥੇ ਘਰ ਦੇ ਨੇੜੇ ਪਿੰਡ ਵਿੱਚ ਹੀ ਉੱਥੇ ਆ ਕੇ ਕਰਵਾ ਸਕਣ। ਅੱਜ ਇਹ ਸ਼ੁਰੂਆਤ ਕੀਤੀ ਹੈ ਚੱਲਦਾ ਫਿਰਦਾ ਦਫ਼ਤਰ ਦੀ। ਸਾਰਾ ਦਾਖਾ ਹਲਕਾ ਇਹਨੂੰ ਵੀਹ ਹਿੱਸਿਆਂ ਵਿੱਚ ਵੰਡ ਦਿੱਤਾ ਹੈ, ਵੀਹ ਜ਼ੋਨ ਬਣਾਤੇ ਨੇ ਔਰ ਇੱਕ ਇੱਕ ਜਿਹੜੇ ਜ਼ੋਨ ਦੇ ਵਿੱਚ ਜਿਹੜੇ ਛੋਟੇ ਪਿੰਡ ਆ, ਉਹ ਤਿੰਨ ਤੋਂ ਚਾਰ ਆ, ਜਿਹੜੇ ਵੱਡੇ ਪਿੰਡ ਆ, ਉਹ ਤਿੰਨ ਤੋਂ ਚਾਰ ਆ, ਜਿਹੜੇ ਛੋਟੇ ਪਿੰਡ ਆ, ਉਹ ਪੰਜ ਛੇ ਵਿੱਚ ਰੱਖੇ ਹੋਏ ਰੱਖੇ ਆ। ਤੇ ਹਰ ਹਫਤੇ ਉਸ ਹਰ ਜ਼ੋਨ ਦੇ ਵਿੱਚ ਇਹ ਦਫ਼ਤਰ ਜਾਇਆ ਕਰੂਗਾ ਜੀ। ਜਿਵੇਂ ਕਿ ਅੱਜ ਚੱਕ ਕਲਾਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ। ਚੱਕ ਕਲਾਂ ਜੋ ਪਿੰਡਾਂ ਦੇ ਨਾਮ, ਉਹ ਚੱਕ ਵਾਲੇ ਦੇ ਵਿੱਚ ਇਹਦੇ ਇਹਦਾ ਨਾਲ ਇਹ ਇਸ ਇਸ ਜ਼ੋਨ ਦੇ ਵਿੱਚ ਸ਼ੁਰੂਆਤ ਕੀਤੀ ਹੈ ਜੀ। ਅੱਜ ਇਹ ਦਫ਼ਤਰ ਦੀ ਸ਼ੁਰੂਆਤ ਇੱਥੇ ਆ ਤੇ ਹਰ ਹਫਤੇ ਹੁਣ ਇਸੇ ਇਹ ਇਸ ਕਲਸਟਰ ਦੇ ਵਿੱਚ, ਇਸ ਜ਼ੋਨ ਵਿੱਚ ਪਿੰਡ ਆਇਆ ਕਰੇਗਾ ਜੀ। ਚੱਕ ਕਲਾਂ ਜ਼ੋਨ ਦੇ ਵਿੱਚ, ਚੱਕ ਕਲਾਂ ਇਹ ਚੌਦਾਂ ਨੰਬਰ ਜ਼ੋਨ ਆ ਜੀ, ਚੌਦਾਂ ਨੰਬਰ। ਇਹਦੇ ਵਿੱਚ ਚੱਕ ਕਲਾਂ, ਭੱਟੀਆਂ, ਚੰਗਨ, ਬਸੀਆਂ ਬੇਟ, ਕੈਲਪੁਰ ਬੜੈਚ, ਇਹ ਪਿੰਡ ਦੇ ਵਿੱਚ ਨੇ। ਹਰ ਹਫਤੇ ਇੱਥੇ ਇੱਥੇ ਇਹਨਾਂ ਪਿੰਡਾਂ ਦੇ ਇਸ ਚੌਦਾਂ ਨੰਬਰ ਜ਼ੋਨ ਦੇ ਵਿੱਚ ਇਹ ਦਫ਼ਤਰ ਆਇਆ ਕਰੂਗਾ ਔਰ ਇੱਥੇ ਆ ਕੇ ਬੈਠੂ। ਇਸ ਦਫ਼ਤਰ ਦੇ ਇੰਚਾਰਜ ਨੇ ਅੰਮ੍ਰਿਤਪਾਲ ਸਿੰਘ ਟੋਥਰ। ਇਹ ਬੜੇ ਪੁਰਾਣੇ ਪਾਰਟੀ ਦੇ ਵਲੰਟੀਅਰ ਆ ਤੋਂ ਇਹ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਸਾਰਾ ਇਹ ਇਲਾਕਾ ਏਰੀਆ ਸਾਂਭਿਆ ਹੋਇਆ ਸੀ। ਇਹ ਇਸ ਆਫਿਸ ਦੇ ਇੰਚਾਰਜ ਨੇ। ਇਹ ਪਹਿਲੇ ਹਫਤੇ ਜਦੋਂ ਆਉਣਗੇ, ਹੁਣੇ ਸਾਰਿਆਂ ਦੇ ਜਿੰਨੇ ਕੰਮ ਹੋਣ ਵਾਲੇ ਆ, ਜਿਨ੍ਹਾਂ ਦੀਆਂ ਮੁਸ਼ਕਲਾਂ, ਉਹ ਸਾਰੀਆਂ ਨੋਟ ਕਰ ਰਹੇ ਆ। ਅਗਲੇ ਹਫਤੇ ਜਦੋਂ ਆਉਣਗੇ, ਆ ਕੇ ਰਿਪੋਰਟ ਦੇ ਦੇਣਗੇ ਜੀ ਕਿ ਕਿਹੜੀ ਰਿਪੋਰਟ, ਤੁਹਾਡੇ ਕੰਮ ਕਿੱਥੇ ਹੋਏ, ਕਿੱਥੇ ਪਹੁੰਚੇ, ਤੇ ਉਹਨਾਂ ਦੀ ਨਾਲ ਨਾਲ ਰਿਪੋਰਟ, ਜੇਕਰ ਕੋਈ ਕਾਗਜ਼ ਪੱਤਰ ਹੋਰ ਚਾਹੀਦਾ ਤਾਂ ਉਹ ਵੀ ਇੱਥੋਂ ਆ ਕੇ ਲੈ ਲਿਆ ਜਾਊਗਾ। ਇਹ ਖਾਸ ਕਰਕੇ ਸਹੂਲਤਾਂ ਬਜ਼ੁਰਗਾਂ ਵਾਸਤੇ ਤੇ ਬੀਬੀਆਂ ਵਾਸਤੇ। ਮੇਨ ਦਫ਼ਤਰ ਮੁੱਲਾਂਪੁਰਾ, ਮੁੱਲਾਂਪੁਰ ਦਾਖਾ ਮੋੜ ਤੇ ਉਹ ਦਫ਼ਤਰ ਵੀ ਚੱਲ ਰਿਹਾ। ਜੇ ਤੁਸੀਂ ਦੂਜੇ ਕਿਸੇ ਦਿਨ ਕੋਈ ਕੰਮ ਆ ਤਾਂ ਉੱਥੇ ਦਫ਼ਤਰ ਵਿੱਚ ਚਲਾ ਜਾਵੇ। ਇਹ ਵਾਲੀ ਸਹੂਲਤ ਜਿਹੜੀ ਦਿੱਤੀ ਆ, ਚਾਹੇ ਤਾਂ ਕੋਈ ਵੀ ਆ ਸਕਦਾ, ਪਰ ਜ਼ਿਆਦਾਤਰ ਖਾਸ ਕਰਕੇ ਬੀਬੀਆਂ ਵਾਸਤੇ ਤੇ ਬਜ਼ੁਰਗਾਂ ਵਾਸਤੇ ਇਹ ਬਹੁਤ ਜ਼ਰੂਰੀ ਸੀ। ਉਹਨਾਂ ਨੂੰ ਘਰੇ ਬੈਠੇ ਪਹੁੰਚ ਕੇ ਜਾ ਕੇ ਉਹਨਾਂ ਦੇ ਕੰਮ ਕਰਾਏ ਜਾਣ ਤਾਂ ਕਿ ਕਿਸੇ ਦਾ ਕੋਈ ਜਾਇਜ਼ ਕੰਮ ਨਾ ਰੁਕੇ। ਅਗਲੀ ਗੱਲ ਜੋ ਮੈਂ ਇੱਥੇ ਹੁਣ ਕਹੀ ਆ, ਸਾਰੇ ਪਿੰਡਾਂ ਦੇ ਧੰਨਵਾਦੀ ਦੌਰੇ ਤੇ ਕਹਿ ਰਿਹਾ।
ਮੇਰੇ ਦਫ਼ਤਰ ਵਿੱਚ ਜਦੋਂ ਕੋਈ ਵੀ ਕੰਮ ਕਰਾਉਣ ਜਾਊ, ਕੋਈ ਨਹੀਂ ਉਹਨੂੰ ਪੁੱਛੂਗਾ ਵੋਟ ਕਿਹਨੂੰ ਪਾਈ ਹੈ, ਬਿਲਕੁਲ ਨਹੀਂ। ਵੋਟ ਜਿਹਨੂੰ ਮਰਜ਼ੀ ਪਾਈ ਹੋਵੇ, ਜੋ ਹਲਕੇ ਦੇ ਜੋ ਵੀ ਨਾਗਰਿਕ ਨੇ, ਨਿਵਾਸੀ ਨੇ, ਉਹਨਾਂ ਦਾ ਸਾਰਿਆਂ ਦਾ ਕੰਮ ਬਰੋਬਰ ਹੋ। ਜੋ ਜਾਇਜ਼ ਕੰਮ ਹੋਊਗਾ ਉਹ ਕਿਸੇ ਦਾ ਰੁਕੂਗਾ ਨਹੀਂ, ਨਜਾਇਜ਼ ਕੰਮ ਕਿਸੇ ਦਾ ਨਹੀਂ ਹੋਏਗਾ, ਚਾਹੇ ਉਹ ਆਮ ਆਦਮੀ ਪਾਰਟੀ ਦਾ ਵੀ ਹੋਣ, ਉਹਨਾਂ ਦਾ ਵੀ ਨਜਾਇਜ਼ ਨਹੀਂ ਹੋਏਗਾ। ਜਾਇਜ਼ ਕੰਮ ਸਭ ਦਾ ਹੋਊਗਾ। ਔਰ ਬਿਲਕੁਲ ਨਹੀਂ ਹੈ ਕੋਈ ਇਸ ਤਰ੍ਹਾਂ ਦੀ ਕਿ ਤੁਸੀਂ ਵੋਟ ਸਾਨੂੰ ਨਹੀਂ ਪਾਈ ਇਸ ਕਰਕੇ ਤੁਹਾਡਾ ਕੰਮ ਨਹੀਂ ਹੋਊਗਾ, ਇਹਨੇ ਵੋਟ ਸਾਨੂੰ ਪਾਈ ਸੀ ਜ਼ਿਆਦਾ ਹੋਊਗਾ, ਇਹੀ ਜਿਹੀ ਗੱਲ ਆਪਾਂ ਬਿਲਕੁਲ ਵਿਸਰਾ ਖਤਮ ਕਰਨਾ। ਜੋ ਵੀ ਇਸ ਇਲਾਕੇ ਦੇ ਨਿਵਾਸੀ ਨੇ, ਸਭ ਦਾ ਜਾਇਜ਼ ਕੰਮ ਹੋਊਗਾ। ਜੋ ਅੱਜ ਇਹ ਸ਼ੁਰੂਆਤ ਕੀਤੀ ਹੈ, ਇਹ ਵੀਹ ਜ਼ੋਨ ਦੇ ਵਿੱਚ ਇਹਨੂੰ ਵੰਡਿਆ, ਇਹਨੂੰ ਵੰਡ ਕੇ ਅੱਜ ਇਹਦੀ ਸ਼ੁਰੂਆਤ ਹੈ। ਤੇ ਹੁਣੇ ਇਹਨਾਂ ਨੂੰ ਪੂਰਾ ਬਣਾ ਕੇ ਸਾਰੇ ਜ਼ੋਨ 'ਚ ਦੱਸ ਦਿੱਤਾ ਜਾਊਗਾ। ਜਿਹੜੇ ਵੀ ਜ਼ੋਨ ਵਿੱਚ ਜਾਣਾ, ਉਹਦੇ ਜ਼ੋਨ ਦੇ ਜਿਹੜੇ ਚਾਰ ਪੰਜ ਪਿੰਡ ਆ, ਉਹਨਾਂ ਦੇ ਵਿੱਚ ਪਹਿਲਾਂ ਲਾਊਡ ਸਪੀਕਰ ਨਾਲ ਅਨਾਉਂਸਮੈਂਟ ਕਰ ਦਿੱਤੀ ਜਾਊਗੀ, ਜੋ ਗੁਰਦੁਆਰੇ ਦਾ ਸਿਸਟਮ ਉਹਦੇ 'ਚ ਅਨਾਉਂਸਮੈਂਟ ਕਰ ਦਿੱਤੀ ਜਾਊਗੀ ਕਿ ਇਸ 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 ਦਿਨ ਤੇ ਇਸ ਟਾਈਮ ਦੇ ਉੱਤੇ ਉਹ ਦਫ਼ਤਰ ਆ ਕੇ ਖੁੱਲੂ। ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜੂ, ਕਿਉਂਕਿ ਇਹ ਦਿਨ ਤੇ ਟਾਈਮ ਫਿਕਸ ਹੋਊਗਾ। ਉਹ ਦਿਨ ਤੇ ਟਾਈਮ ਫਿਕਸ ਹੋਏਗਾ, ਨਾਲ ਦੀ ਨਾਲ ਇਹ ਚਾਰਾਂ ਪਿੰਡਾਂ ਚੋਂ ਕਿਹੜੇ ਪਿੰਡ ਵਿੱਚ ਆ ਕੇ ਬੈਠਾ ਹੈ ਉਹ ਵੀ ਫਿਕਸ ਹੋਊਗਾ ਜੀ। ਇਹ ਮਹੀਨੇ ਇੱਕ ਦੋ ਮਹੀਨੇ ਚ ਲੋਕਾਂ ਨੂੰ ਸਾਰਾ ਪਤਾ ਚੱਲ ਜਾਣਾ, ਪਰ ਫਿਰ ਵੀ ਹਰ ਵਾਰੀ ਅਨਾਉਂਸਮੈਂਟ ਹੋਇਆ ਕਰੂਗੀ ਕਿ ਇੱਥੇ ਆ ਕੇ ਉਹ ਬੈਠ ਰਹੇ ਆ। ਤੇ ਇਹ ਇਹ ਜਿਹੜੀ ਅਸੀਂ ਅੱਜ ਇਹ ਸ਼ੁਰੂਆਤ ਕੀਤੀ ਹੈ ਔਰ ਇੱਥੋਂ ਚੱਕ ਕਲਾਂ ਪਿੰਡ ਤੋਂ ਕੀਤੀ ਹੈ। ਚੱਕ ਕਲਾਂ ਦੇ ਜਿੰਨੇ ਵੀ ਇੱਥੇ ਇੱਥੇ ਨਿਵਾਸੀ ਖੜੇ ਨੇ, ਇਹਨਾਂ ਸਾਰਿਆਂ ਦੇ ਇਹਨਾਂ ਨੇ ਬੜਾ ਜ਼ੋਰ ਲਾਇਆ ਤੇ ਇਹ ਇਸ ਪਿੰਡ ਵਿੱਚ ਮਤਲਬ ਕਿ ਬੜਾ ਅੱਛਾ ਅਸੀਂ ਕੋਸ਼ਿਸ਼ ਕਰਾਂਗੇ ਕਿ ਮਾਹੌਲ ਵੀ ਅੱਛਾ ਬਣਾ ਸਕੀਏ ਤੇ ਇੱਥੋਂ ਸਾਰੇ ਇਲਾਕੇ ਦੇ ਵਿੱਚ ਦੇ ਲੋਕਾਂ ਦੇ ਵਾਸਤੇ, ਸਹੂਲਤ ਦੇ ਵਾਸਤੇ ਅੱਜ ਇਹ ਜਿਹੜੀ ਸ਼ੁਰੂਆਤ ਇਹ ਕੀਤੀ ਹੈ ਜੀ। ਇਹ ਚੱਲਦਾ ਫਿਰਦਾ ਦਫ਼ਤਰ ਇਹ ਹੁਣ ਹਲਕੇ ਦੇ ਹਰ ਹਫਤੇ ਹਰ ਪਿੰਡ ਦੇ ਵਿੱਚ ਲੋਕ ਪਹੁੰਚੇਗਾ। ਮੈਂ ਇਹ ਸ਼ੁਰੂਆਤ ਅੱਜ ਤੇ ਅੱਗੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਭਗਵਾਨ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇੰਨਾ ਬਲ ਬਖਸ਼ੇ ਕਿ ਇਲਾਕੇ ਦੇ ਲੋਕਾਂ ਦੀ ਸੇਵਾ ਕਰ ਸਕੀਏ, ਸਹੀ ਮੈਨੇਜ ਕਰ ਸਕੀਏ ਸਾਰਿਆਂ ਦੀ ਸੇਵਾ ਤੇ ਉਹਨਾਂ ਦੇ ਜਾਇਜ਼ ਕੰਮ ਅਸੀਂ ਕਰਵਾ ਸਕੀਏ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੱਸੋ ਜੀ ਆਪਣੇ।
ਸਾਰੇ ਲਿਖਾਓ ਜੀ ਆ ਕੇ ਕੁੱਖੇ। ਇੱਕ ਆਹ ਇਹਦਾ ਜਰਨੈਲ ਸਿੰਘ, ਤੇਰਾ ਕੀ ਕੰਮ ਸੀ? ਲਿਖਾ।
ਇਹ ਆਪਣੇ ਪੈਨਸ਼ਨਾਂ ਤਰੇਹਠ ਸਾਲ ਦੇ ਲੱਗੂ ਜੀ।
ਸੱਠ ਸਾਲ ਤੋਂ ਉੱਤੇ ਜੀ, ਉਮਰ ਸੱਠ ਸਾਲ ਤੋਂ ਉੱਪਰ ਆ।
ਨਹੀਂ, ਮੇਰੀ ਤਰੇਹਠ ਸਾਲ ਦੀ।
ਫਿਰ ਉਹ ਪ- ਉਹ ਲਿਖਾ ਉੱਥੇ ਫਾਰਮ ਫੁਰਮ ਭਰਨਗੇ,
ਲਿਖਾ ਦਿਓ ਜੀ, ਲਿਖਾ ਦਿਓ ਫਿਰ ਲਿਆ ਕੇ।
ਨਾਲ ਉਹਦਾ ਬਰਥ ਸਰਟੀਫਿਕੇਟ ਦੇਖੋ।
ਸੀਵਰੇਜ ਪਾਉਣ ਲਈ ਜਿਹੜਾ ਮੁੱਲਾਂਪੁਰ
ਸੁਖਜੀਤ।
ਹਾਂਜੀ, ਹਾਂ,
ਨਗਰ ਕੌਂਸਲ। ਦੋ ਸਾਲ ਹੋ ਗਏ ਮੈਨੂੰ ਇੰਨਾ ਅਰਜ਼ ਮੈਂ ਫੋਨ ਸਾਰੇ ਕੀਤਾ, ਪਰ ਮੇਰੇ ਕੋਈ ਸੁਣਾਈ ਨਹੀਂ ਹੋਈ। ਹੁਣ ਮੈਂ ਲੇਟੈਸਟ ਡੀਸੀ ਸਾਹਿਬ ਨੂੰ ਦੇਖਿਆ, ਮੈਂ ਕਿਹਾ ਮੈਂ ਆਪਣੇ ਖਰਚੇ ਤੇ ਪਾਉਣ ਨੂੰ ਤਿਆਰ ਹਾਂ।
ਅੱਛਾ,
ਮੈਨੂੰ ਕੋਈ ਜਿਹੜਾ ਗਲੀ 'ਚ ਕੋਈ ਪਾ ਲਵੇ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਜਦੋਂ
ਹੂੰ
ਚਾਚੀ ਆ ਜਾ।
ਵੀ ਗੱਲ ਬਣਦੇ ਕਹਿੰਦੇ ਸਾਡੇ ਕੋਲ ਫੰਡ ਹੈ ਨਹੀਂ ਇਲੈਕਟ੍ਰਿਕ ਬੋਡੀ ਕੋਲੇ।
ਹੈ ਨੀਲਾਗੜ੍ਹ ਪੁੱਛ ਲੈਣੇ ਆ, ਜੇ ਕੋਈ
ਮੈਂ ਫਲੱਡ ਵਾਲਾ ਵੀ ਕੰਮ ਕੀਤਾ।
ਕਿੱਥੇ, ਕਿਹੜੀ ਜਗ੍ਹਾ ਤੇ ਹੈ?
ਤਾਂ ਮੁੱਲਾਂਪੁਰ ਦਾਖੇ ਹੀ ਆ।
ਬਣੇ ਤਾਂ ਹੋਇਆ ਕਿੰਨੇ ਦੇ ਵੀ।
ਮੁੱਲਾਂਪੁਰ ਸ਼ਹਿਰ ਚ, ਮੁੱਲਾਂਪੁਰ ਪਿੰਡ ਵਿੱਚ?
ਨਹੀਂ ਨਹੀਂ, ਆਪਣੇ ਜਿਹੜਾ ਅੰਡਰ ਇਹਦੇ ਹੈਗੇ ਕੌਂਸਲ, ਮੁੱਲਾਂਪੁਰ ਕੌਂਸਲ ਆ ਨਾ, ਨਗਰ ਕੌਂਸਲ, ਉਹਦੇ ਅੰਡਰ ਆ ਜੀ ਇਹ।
ਹਾਂ ਹਾਂ, ਮੁੱਲਾਂਪੁਰ ਕੌ- ਨਗਰ ਕੌਂਸਲ।
ਹਾਂਜੀ,
ਕੋਈ ਨਹੀਂ, ਪੁੱਛ ਲਾਂਗੇ।
ਠੀਕ ਆ, ਤੁਸੀਂ ਇਹਨਾਂ ਨੋਟ ਕਰਾ ਦਿਓ,
ਤੇ ਮੈਂ ਦੋ ਸਾਲ ਹੋ ਗਏ ਜੀ, ਮੈਂ ਤੇ ਮੇਰੀ ਕੋਈ ਸੁਣਾਈ ਨਹੀਂ।
ਤੇ ਨੋਟ ਕਰਾ ਦਿਓ, ਨੋਟ ਕਰਾ ਦਿਓ।
ਮੈਂ ਆਪਣੇ ਖਰਚੇ ਤੇ ਪਾਉਣ ਨੂੰ ਤਿਆਰ ਹਾਂ।
ਬਿਲਕੁਲ ਪਤਾ ਕਰਕੇ ਦਵਾਂਗੇ ਜੀ, ਨੋਟ ਕਰਾ ਦਿਓ ਇਹਨਾਂ ਨੂੰ, ਹੁਣੇ ਨੋਟ ਕਰਾ ਦਿਓ।